ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਇਆ ਹੋਇਆ ਜੀ ਪਿੰਡ ਮੋਟਰ ਤੇ ਮਿਸਤਰੀ ਆਪਣੇ ਲੇਬਰ ਵਾਸਤੇ ਆਹ ਕਮਰੇ ਨੂੰ ਕਾਂਡੀ ਪਲਾਸਟਰ ਜਿਹਾ ਕਰਨ ਲੱਗੇ ਹੋਏ ਨੇ। ਤੇ ਆਹ ਰਸੋਈ ਆ ਇਹਨਾਂ ਦੀ। ਤੇ ਬਾਕੀ ਲਾਇਆ ਹੋਇਆ ਬੰਦਾ ਕਾਂਡੀ ਪਲਾਸਟਰ ਕਰਨ। ਨਿਬੜ ਜੂਗਾ?
ਹਾਂ ਹਾਂ, ਨਿਬੜ ਗਿਆ।
ਹੈਂ? ਆਹੀ ਦਸ ਨਾਲ ਸਰਜੂ।
ਨਾ ਉੱਧਰ ਲੱਗਣਗੇ ਦੋ ਕਾਲੇ, ਇੱਧਰ ਲੱਗਣਗੇ ਦੋ।
ਬਾਕੀ ਆਲੂ ਖੜਾ LR ਆਪਣਾ, ਇਹ 'ਚ ਥੋੜਾ ਜਿਹਾ ਰਲਾ ਜਿਹਾ ਹੈਗਾ ਵਿੱਚ ਆਲੂ ਦੇ। ਦੇਖੋ ਵਿੱਚ ਵਿੱਚ ਬੂਟੇ ਸੰਧੂਰੀ ਆਲੂ ਦੇ, ਜਿਹੜਾ ਸੰਧੂਰੀ ਆਲੂ ਹੁੰਦਾ LR ਉਹਦੇ ਨੇ। ਇਹ ਹੈਗਾ ਆਪਣਾ 5-6 ਕਿੱਲਿਆਂ ਦਾ ਪਲਾਟ ਲੰਬਾ ਹੀ।
ऐसा है नहीं है, संदीप था भेज दिया, मेरा पैसा सारा खराब कर दिया।
ਬਾਕੀ ਇੱਧਰ ਖੜਾ LR, ਇਹਨੂੰ ਪੈ ਗਈ ਤੀ ਫਲੈਟ ਤੇ ਹੁਣ ਰੁਕੀ ਹੋਈ ਆ। ਤੇ ਆਪਾਂ ਥੋੜ੍ਹਾ ਜਿਹਾ ਪੱਟਣੇ ਤੀ ਗਿੱਲੇ ਕਰਕੇ ਰੁਕੇ ਹੋਏ ਆ। ਇਹ ਹੋ ਚੱਲੇ 85 ਦਿਨ ਦੇ ਹੋ ਗਏ ਆਲੂ। ਬਾਕੀ ਬੇਲ ਹਲੇ ਵਧੀਆ ਖੜੀ ਆ ਹਰੀ ਪੂਰੀ। ਤੇ ਕੱਲ ਪੱਟ ਕੇ ਵੀ ਚੈੱਕ ਕਰੇ ਤੀ ਆਪਾਂ, ਸਾਈਜ਼ ਵਧੀਆ ਬਣਿਆ ਹੋਇਆ। ਇਹ 'ਤੇ ਆਪਾਂ 0050 ਦੀ ਸਪਰੇਅ ਕਰਤੀ ਤੀ 75 ਕੁ ਦਿਨ ਤੇ, ਤੇ ਸਾਈਜ਼ ਵਧੀਆ ਏ। ਦੇਖੋ ਕਰੋ ਚੈੱਕ ਵੀ। ਆਹ ਦੇਖੋ ਫਲੈਟ ਨੇ ਥੋੜ੍ਹੇ ਜਿਹੇ ਜ਼ਿਆਦਾ ਝੱਸੀ ਹੋਈ ਆ ਬੇਲ ਵਿੱਚ ਨੂੰ। ਆਹ ਦੇਖੋ ਉਰੇ ਹੈਗੇ ਨੇ 11 ਕਿੱਲੇ ਆਲੂਆਂ ਦੇ ਨੇ ਉਹ ਪਰੇ ਤੱਕ। ਇਹ ਠੇਕੇ ਤੇ ਆ ਮੋਟਰ ਆਪਣੇ ਕੋਲ ਉਹ ਸਾਹਮਣੇ। ਬਾਕੀ ਦਿਖਾਉਣੇ ਆ ਸਾਈਜ਼ ਵੀ ਕਿੰਨਾ ਕੁ ਸਾਈਜ਼ ਆ ਆਲੂ ਦਾ। ਅੰਦਰ ਰੱਖੇ ਹੋਏ ਨੇ ਪੱਟ ਕੇ। ਹਲੇ ਲੇਬਰ ਵੀ ਆਪਣੇ ਕੋਲ ਆਊਗੀ, ਜਿਹੜੀ ਆਪਣੀ ਲੇਬਰ ਆ। ਆਹ ਸਾਈਜ਼ ਆਲੂਆਂ ਦਾ, ਕੱਲ ਪੱਟੇ ਦੀ ਆਪਾਂ। ਦੇਖੋ ਇਹ ਹੋ ਗਿਆ 85 ਕੁ ਦਿਨ ਦਾ ਹੋ ਗਿਆ, 10 ਕੁ ਦਿਨ ਤੱਕ ਪੱਟਾਂਗੇ।
ਚਲਾਈ ਆ ਜੀ ਮੋਟਰ ਆਪਾਂ ਕਣਕ ਨੂੰ ਤੇ ਦੂਜਾ ਪਾਣੀ ਲਾਉਣ ਲੱਗੇ ਆ ਕਣਕ ਨੂੰ ਇਹਨੂੰ। ਇਹ ਆਪਣੇ ਪੰਚਾਇਤੀ ਜ਼ਮੀਨ ਆਪਣੇ ਪਿੰਡ ਦੀ, ਆਪਣੇ ਕੋਲ ਠੇਕੇ ਤੇ ਅੱਜ ਆਪਣੇ 3 ਸਾਲ ਹੋ ਗਏ ਆਪਣੇ ਕੋਲੇ ਆ। ਤੇ ਬਾਕੀ ਚਲਾਈ ਆ ਮੋਟਰ। ਕਿਹੜਾ ਬੀਜ ਆ ਮਨੇ ਇਹ?
187 869।
187।
869 ਮੈਕਸ।
187 ਤੇ 869 ਬੀਜ ਮਿਕਸ ਬੀਜਿਆ ਹੋਇਆ। ਬਾਕੀ ਇੱਧਰ ਹੈਗੇ ਨੇ 5 ਕਿੱਲੇ ਤੇ ਇੱਧਰ 3 ਕਿੱਲੇ ਇੱਧਰ ਨੇ। ਯੂਰੀਆ ਲਾਤਾ, ਯੂਰੀਆ ਪਾਤਾ ਇੱਕ ਤੇ ਪਾਣੀ ਚਲਾਇਆ ਅੱਜ ਕਣਕ ਨੂੰ। ਬਾਕੀ ਦੇਖੋ ਵੀ ਕਿਵੇਂ ਖੜੀ ਆ, ਪੂਰੀ ਵਧੀਆ ਖੜੀ ਆ। ਥੋੜੀ ਜਿਹੀ ਇਹ ਜ਼ਮੀਨ ਕਲਰ ਟਾਈਪ ਜਾਂ ਮੰਨ ਲਓ ਜਿਵੇਂ ਡਾਕਰ ਜੀ ਹੁੰਦੀ ਆ ਪੀਲ ਕੇ ਜੇ ਤੇ ਉਹ ਟਾਈਪ ਜ਼ਮੀਨ ਆ ਥੋੜੀ ਜਿਹੀ। ਤੇ ਬਾਕੀ ਖਾਲ ਤੇ ਲਾਈ ਆ ਰੀਝ ਪੂਰੀ ਗੱਭਰੂ ਨੇ। ਮਨਪ੍ਰੀਤ ਸਿੰਘ ਮਾਨਾ ਉਹ ਖੜਾ ਇਹਦੇ ਕੋਲ ਆ ਠੇਕੇ ਤੇ। ਆ ਖਾਲ ਹੁਣ ਪਾਇਆ ਹੈਂ,
ਨਹੀਂ ਪਾਇਆ ਹੁਣ ਦੀ ਪਾਇਆ।
ਮਿੱਟੀ ਕੱਢੀ ਆ,
ਹਾਂ, ਮੂਹਰੋਂ ਮੂਹਰੋਂ ਉੱਚਾ, ਤਾਂ ਹੀ ਤਾਂ ਮਿੱਟੀ ਕੱਢ ਕੇ ਲਾਈ ਆ ਚ।
ਨੀਵਾਂ ਯਾਰ ਖਾਲ ਆ ਉੱਥੇ ਨਹੀਂ ਪਾਇਆ ਹੈ।
ਉੱਧਰ ਪਾਇਆ ਹੋਇਆ ਉਹ।
ਆ ਉੱਧਰ ਵਧੀਆ ਖੜੀ ਆ ਕਣਕ, ਇੱਧਰ ਆ ਮਾੜੀ ਆ ਜਾਂ ਸੁੱਕਦੀ ਉਰੇ।
ਨਾ, ਵਧੀਆ ਕਣਕ ਤਾਂ ਸਾਰੀ ਉਹ ਯਾਰ।
ਆਹੋ ਉਹ ਠੀਕ, ਉਹ ਠੀਕ ਖੜੀ ਆ ਉਹ ਵੀ।
33 ਕਿਲੋ ਦਾ ਬੀਜ ਆ।
ਮੇਰਾ ਵੀ ਸਾਲਾ ਜ਼ਿਆਦਾ ਪਾਇਆ ਉੱਥੇ। ਹਾਂ ਖਾਲ ਗਿੱਲਾ ਕਰਨਾ ਹੈ, ਪਾਣੀ ਦੇਣਾ ਹਲੇ,
ਪਾਣੀ 2 ਦਿਨਾਂ ਤੱਕ।
ਮੀਂਹ ਦੇਖ ਕੇ ਫਿਰ ਦੇ ਦਾਂਗੇ।
ਹਾਂ, ਮੈਨੂੰ ਨਾ ਦੇਖ ਲੈਣਾ ਲੱਗਾ।
ਇੱਧਰ ਆਪਣੀ ਲਾਈ ਹੋਈ ਆ ਪਲਾਟ 'ਚ ਕਣਕ 303 ਤੇ ਇਹ ਵੀ ਭਰਨੇ ਵਾਲੀ ਉਹ ਆ। ਬਾਕੀ ਉਰੇ ਥੋੜਾ ਜਿਹਾ ਜਾੜਾ ਜ਼ਿਆਦਾ ਏ ਤੇ ਇੱਕ ਤਾਂ ਡੰਗਰ ਪਸ਼ੂ ਬਹੁਤ ਨੁਕਸਾਨ ਕਰਦੇ ਨੇ। ਤੇ ਬਾਕੀ ਇੱਧਰ ਘਰ ਵਾਲੇ ਸੱਟੀ ਜਾਂਦੇ ਨੇ ਲਿਫਾਫੇ ਲਫੂਫੇ ਵਿੱਚ, ਜਵਾਕ ਮਿੱਧਦੇ ਫਿਰੀ ਜਾਂਦੇ ਨੇ। 303 ਕਣਕ ਆ ਇਹ ਦੇਖੋ, ਗੁੱਲੀ ਡੰਡਾ ਹੈ ਨਹੀਂ, ਵਧੀਆ ਖੜੀ ਆ ਪੂਰੀ। ਉਹ ਮੇਰਾ ਬੀਜ ਸਾਲਾ ਸੰਘਣਾ ਪਾਇਆ ਹੋਇਆ ਫਿਰ ਉੱਥੇ।
33 ਕਿਲੋ ਬੀਜ ਆ।
ਉਹ 40 ਕਿੱਲੋ ਆ, ਉਹ ਜ਼ਿਆਦਾ ਵੀ ਆ, ਉਹਦਾ ਸਾਰੀ ਫਸੇ ਇੱਕਣ, ਉਹਦਾ ਇਹ ਤਾਂ ਸਿੱਧੀ ਆ, ਉਹਦਾ ਫਸੀ ਪਈ ਆ। ਆਪਾਂ ਟਾਹਣਾ ਵੱਢਣਾ ਉਰੋਂ, ਉਧਰ ਟਰਾਂਸਫਾਰਮ ਨੂੰ ਲੱਗਦਾ ਨਾਲ, ਤੇ ਉਹ ਦੇਖੋ ਤਾਰਾਂ ਨੂੰ ਲੱਗੀਆਂ ਨੇ ਟਾਹਣੀਆਂ, ਵੀ ਓਸ ਪੈਂਦੀ ਆ ਉਹਦੇ ਕਰਕੇ ਵਿੱਚ ਲਾਈਟ ਚੱਲਦੀ ਆ, ਵੀ ਕਰੰਟ ਕਰੰਟ ਨਾ ਆਵੇ। ਵੱਢਦਾ ਨੇ ਟਾਹਣਾ, ਲੈਣ ਗਿਆ ਮਨਾ ਆਰੀ। ਤੇ ਬਾਕੀ ਸੁੱਚ ਦਾ ਵੀ ਕੰਮ ਇਹੋ ਜਿਹਾ ਹੀ ਆ ਉਰੇ। ਆਹ ਦੇਖੋ ਹੇਠਾਂ ਹੀ ਦੱਬੀ ਵੀ ਆ ਸੁੱਚ, ਕੱਟੀ ਵੀ ਨਹੀਂ ਜਾਂਦੀ ਟਰਾਂਸਫਾਰਮ ਦੀ। ਬਾਕੀ ਮੋਟਰ ਕਰਤੀ ਆਪਾਂ ਬੰਦ, ਉਹ ਥੋੜ੍ਹਾ ਜਿਹਾ ਖਾਲ ਕੱਚਾ ਦੀ, ਉਹ 'ਚ ਪਾਣੀ ਖੜ੍ਹ ਜੂ ਜਾ ਕੇ, ਫਿਰ ਪੱਕ ਜੂ ਕਹਿਣ ਦਾ ਮਤਲਬ, ਜਾਂ ਪਾਣੀ ਲਾਵਾਂਗੇ। ਬਾਕੀ ਲਿਆਵੇ ਆਰੀ, ਫਿਰ ਵੱਢਦੇ ਆ ਇਹਨੂੰ। ਹੋਰ ਬਾਬੇ ਧੂਣੀ ਲਾਈਓ ਨੀ। ਪੱਟੇ ਗਏ ਜੀ ਆਪਣੇ ਆਲੂ ਪਰੇ, ਤੇ ਹੁਣ ਟਰਾਲੀ ਲੈ ਕੇ ਆਵਾਂਗੇ, ਕਰਾਉਣਾ ਲੋਡ। ਤੇ ਇੱਧਰਲੇ ਖੇਤ ਤੇ ਵੀ ਟਰਾਲੀ ਦੇ ਵਿੱਚੇ ਨੇ ਹਲੇ, ਅੱਜ ਇਕੱਠੀ ਗੱਡੀ ਭਰਾਂਗੇ ਸ਼ਾਮ ਨੂੰ। ਕਰਦੇ ਆ ਫੋਨ ਵੀ ਕਿੱਥੇ ਪਾਉਣਾ ਆਲੂ। ਬਾਕੀ ਇੱਧਰਲੇ ਆਲੂ ਨੂੰ ਲਾਤਾ ਪਾਣੀ ਆਪਾਂ, ਚੱਲਦੀ ਆ ਮੋਟਰ। ਤੇ ਉੱਧਰਲਾ ਪਲਾਟ ਭਰੇ ਗਏ ਤੀ ਪਰਲੇ, ਪਾਣੀ ਲਾ ਕੇ ਇੱਕ ਸਪਰੇਅ ਕਰ ਦਾਂਗੇ 13-0-45 ਦੀ, ਫਿਰ ਇਹਨਾਂ ਨੂੰ ਗਾਹਾਂ ਪੱਟਾਂਗੇ ਜਿਵੇਂ ਵੀ ਹੋਇਆ। ਬਾਕੀ ਜਮੀ ਸੁੱਕ ਗਈ ਦੇਖੋ ਪਾਣੀ ਕੰਨੀਓ। ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ।